ਭਾਈ ਗੁੱਜ ਜੀ ਕੱਲ੍ਹ ਸਾਵੈ ਗੁੱਜ ਜੀ ਖਤੇ ਅਜੀ ਮੈਂ ਆਪਣੇ ਇਹ ਵੀਡੀਓ ਸੁ ਬਣਾ ਰਹੀ ਆ ਮੈਂ ਭਾਈ ਅਮਰਪਾਲ ਸਿੰਘ ਮਹਿਰੁੰਜ ਤੱਕ ਪਹੁੰਚਦੀ ਕਰਨਾ ਚਾਹੁੰਦੀ ਆ ਉਹ ਇਸ ਲਈ ਕਿ ਜੋ ਨਾ ਗਲਗੀਤਰਾ ਦੇ ਪੁੱਤਰ ਨੇ ਜੋ ਨਾਨਕ ਸਰੀਆਂ ਦੇ ਖਿਲਾਫ ਜੋ ਕਦਮ ਚੁੱਕਿਆ ਹੈ ਮੈਂ ਉਹਦੇ ਵਿੱਚ ਉਹਨਾਂ ਦੀ ਮਤਲਬ ਕਿ ਇੱਕ ਬੜੀ ਵੱਡੀ ਸਚਾਈ ਦੱਸਣਾ ਚਾਹੁੰਦੀ ਆ ਸਚਾਈ ਕਿ ਮੇਰੇ ਮੇਰੇ ਹਸਬੰਦ ਲਖਰੇ ਬਾਬੇ ਦਾ ਮਤਲਬ ਬਹੁਤ ਵੱਡ ਨਜ਼ਦੀਕੀ ਸੇਵਾਦਾਰ ਸੀ ਔਰ ਮੈਂ ਉਦੋਂ 9 ਸਾਲ 3-4 ਸਾਲ ਉਹਨਾਂ ਦੇ ਵਿੱਚ ਵਿਚਰੀਆਂ ਉਹ ਜੋ ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਕੰਨਾਂ ਦੇ ਨਾਲ ਸੁਣਿਆ ਉਹ ਮੈਨੂੰ ਅਜੇ ਤੱਕ ਦੱਸਿੰਦਾ ਕਿਸੇ ਨੂੰ ਮੌਕਾ ਨਹੀਂ ਸੀ ਮਿਲਿਆ ਕਿੰਨੇ ਤੱਕ ਕੋਈ ਪਹੁੰਚਿਆ ਨਹੀਂ ਸੀ ਕਿ ਅੱਜ ਮੈਨੂੰ ਆਈਗਰੂ ਨੇ ਮੌਕਾ ਦਿੱਖਿਆ ਕਿ ਮੈਂ ਕਿਸੇ ਨੂੰ ਦੱਸ ਸਕਦੀ ਹਾਂ ਇਹ ਹੈ ਕਿ ਇਨਦੇ ਦੇ ਕੋਲ ਨਜ਼ਾਇਜ਼ ਇੱਕ ਹਾਂਗਕਾਂਗ ਤੋਂ ਲੇਡੀਜ਼ ਆਇਆ ਕਰਦੀ ਉਹ ਉਹਨੂੰ ਆਪਣੇ ਪਰਸਨਲ ਕਮਰੇ ਦੇ ਉੱਪਰ ਰੱਖਿਆ ਕਰਦਾ ਉਹ ਬਿਲਕੁਲ ਠੀਕ ਹੁੰਦੀ ਸੀ ਪਰ ਜਦੋਂ ਸਵੇਰੇ ਅਸੀਂ ਉਹਨੂੰ ਮਿਲਣ ਜਾਂਦੇ ਮੈਨੂੰ ਲੱਗ ਕਿ ਉਹਦੀ ਕਿੰਨੀ ਬੁਰੀ ਤਰ੍ਹਾਂ ਹਾਲਤ ਹੋਈ ਹੁੰਦੀ ਸੀ ਕਿ ਉਹਦਾ ਬੀਪੀ ਲੋ ਤਾਂ ਚੱਲਿਆ ਵੀ ਨਹੀਂ ਸੀ ਚੱਲਦਾ ਹੁੰਦਾ ਕਿ ਸਾਨੂੰ ਸਭ ਪਤਾ ਲੱਗਦਾ ਹੁੰਦਾ ਸੀ ਕਿਦਾ ਕਾਰਨ ਕੀ ਹੈ ਉਸ ਤੋਂ ਬਾਅਦ ਇਹਨਾਂ ਦੇ ਕਮਰਿਆਂ ਦੇ ਵਿੱਚ ਅਸੀਂ ਕਿਤੇ ਰਹਿਣ ਦੇ ਬਾਵਜੂਦ ਮੈਨੂੰ ਇਹ ਸਫਾਈ ਇਹ ਕਰੋ ਪੋਚਾ ਲਾਓ ਇਹ ਕਰੋ ਉਹ ਕਰੋ ਕਿੰਦਰ ਰੰਦਾ ਹੁੰਦਾ ਸੀ ਔਰ ਫਿਰ ਮੈਂ ਇਹਦੇ ਕਮਰੇ ਦੇ ਵਿੱਚ ਦੂਸਰੇ ਕੱਪੜੇ ਵੀ ਦੇਖੇ ਨੇ ਸਪੋਰਟਸ ਵਾਲੇ ਟੀ-ਸ਼ਰਟ ਵਗੈਰਾ ਜੋ ਵੀ ਹੈ ਹੁੰਦੇ ਨੇ ਲੱਗ ਜਿਵੇਂ ਇਹ ਬਾਬਾ ਲੋਕ 5 ਦਿਨ ਉਹਨਾਂ ਤੋਂ ਐਕਸਟਰਾ ਔਰ ਮੈਂ ਜੋ ਹਾਂਗਕਾਂਗ ਵਾਲੀ ਉਹ ਮਤਲਬ ਕਿ ਖਾਣਾ ਵਗੈਰਾ ਬਾਰੋਂ ਬੜੀ ਤਰ੍ਹਾਂ ਤਰ੍ਹਾਂ ਦੇ ਪਤਾ ਬਣਾ ਕੇ ਲੈ ਕੇ ਆਉਂਦੀ ਸੀ ਔਰ ਉਸ ਤੋਂ ਬਾਅਦ ਮਤਲਬ ਕਿ ਜਦੋਂ ਇਹ ਕਿਚਨ ਦੇ ਵਿੱਚ ਮੈਨੂੰ ਵੀ ਜਾਣ ਦਾ ਬਹੁਤ ਵਾਰੀ ਮੌਕਾ ਮਿਲਿਆ ਸੀ ਤਾਂ ਮੈਂ ਉੱਥੇ ਚਿਕਨ ਤੇ ਮੱਛੀ ਵੀ ਮਤਲਬ ਕਿ ਮੈਂ ਵੇਖੀ ਔਰ ਇਹਦਾ ਹਸ ਮੇਰੇ ਹਸਬੰਡ ਨੂੰ ਮੈਂ ਖੁਦ ਦੇਖਿਆ ਕਿ ਉਹ ਇਹਨਾਂ ਨੂੰ ਦਿੰਦਾ ਹੋਇਆ ਮੈਨੂੰ ਵੀ ਮਨਾ ਕੀਤਾ ਸੀ ਕਿ ਤੁਸੀਂ ਮਤਲਬ ਕਿ ਇਹ ਕੰਮ ਨਾ ਕਰੋ ਕਿ ਕਿਉਂ ਉਹ ਉਹਨਾਂ ਦੇ ਨਾਲ ਮਿਲਿਆ ਹੋਇਆ ਸੀ ਇਸ ਕਰਕੇ ਔਰ ਮੈਂ ਤੁਹਾਨੂੰ ਕੀ ਕਹਿ ਰਹੀ ਹਾਂ ਕੀ ਅਮਿਤਪਾਲ ਸਿੰਘ ਮੇਰਾ ਮੇਰੇ ਪੁੱਤਰਾ ਵਰਗਾ ਪਰ ਮੈਨੂੰ ਕਹਿਣਾ ਪੈ ਰਿਹਾ ਕਿ ਕਿਉਂਕਿ ਧਰਮ ਦਾ ਮਾਮਲਾ ਹੈ ਕਿ ਇਹਨੇ ਲੱਖਾ ਬਾਬੇ ਨੇ ਮੈਨੂੰ ਵੀ ਟੱਚ ਕੀਤਾ ਔਰ ਮੈਨੂੰ ਵੀ ਮਤਲਬ ਇਹਨੇ ਬੁਰੀ ਤਰ੍ਹਾਂ ਮਤਲਬ ਕਿ ਪੇਸ਼ ਆਇਆ ਔਰ ਇਹ ਕਈ ਤਰ੍ਹਾਂ ਦੇ ਆਪਣੇ ਚੇਲੇ ਚਾਟੜੇ ਮਤਲਬ ਕਿ ਆਪਣੇ ਭਤੀਜੇ ਭਣ ਜੈਨੂ ਮਤਲਬ ਕਿ ਕਰਕੇ ਮੇਰੇ ਤੇ ਇਲਜ਼ਾਮ ਵਗੈਰਾ ਲਗਾੰਦਰ ਹੰਦਾ ਸੀ ਔਰ ਇਹਨੂੰ ਕੋਈ ਅਗਰ ਸਿੱਧੀ ਤਰ੍ਹਾਂ ਇਹਦੇ ਹੱਥ ਵਿੱਚ ਨਹੀਂ ਸੀ ਨਾ ਹੁੰਦਾ ਕੋਈ ਤਾਂ ਉਹਨੂੰ ਨਸ਼ੇ ਦਾ ਸੇਵਨ ਕਰਵਾ ਕੇ ਇਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੁੰਦਾ ਰਿਹਾ بس میری یہ تیری تمنا ہے کہ میری ویڈیو میں بھائی میں અમરਪਾਲ ਸਿੰਘ ਮੇਰੇ ਤੱਕ ਪਹੁੰਚਣਾ ਕਰਦੀ ਕਰਦੀ ਪਹੁੰਚਦੀ ਕਰਨੀ ਚਾਹੁੰਦੇ ਹਾਂ ਜਿਸ ਨਾਲ ਮੈਨੂੰ ਇਹ ਥੋੜਾ ਮਤਲਬ ਕਿ ਆਰਾਮ ਮਿਲ ਸਕੇ ਜੋ ਕਿ ਮੇਰੇ ਅੰਦਰ ਬਹੁਤ ਜ਼ਿਆਦਾ ਪਛਤਾਵਾ ਲੱਗੇ ਹੋਏ ਕਿ ਇਹਨਾਂ ਦੇ ਨਾਲ ਮੈਨੂੰ ਇਹ ਕਿ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਣਾ اچھا ਉਸ ਤੋਂ ਬਾਅਦ ਇੱਕ ਸਾਡੀ ਮਤਲਬ ਕਿ ਸਾਡੀ ਖੁਦ ਦੀ ਲੜਕੀ ਇੱਕ ਮਹੀਨਾ ਦੋ ਮਹੀਨੇ ਇਹਨਾਂ ਨੇ ਬਾਹਰ ਦੇ ਚੱਕਰ ਦੇ ਵਿੱਚ ਆਪਣੇ ਕੋਲ ਰੱਖ ਕੇ ਉਹਨੂੰ ਅਜ ਤੱਕ ਇਹਨਾਂ ਨੇ ਪਤਾ ਨਹੀਂ ਕਿ ਉਹ ਬਾਹਰ ਚਲੀ ਗਈ ਹੈ ਜਾਇਨਾ ਨੇ ਮਾਰਿਆ ਘਪਾਇਆ ਔਰ ਮੈਂ ਅਲਰਟ ਕੀਤਾ ਲਖੀ ਬੱਬੇ ਨੂੰ ਮੈਂ ਕਿਹਾ ਇਸ ਤਰ੍ਹਾਂ ਕਰਕੇ ਉਹ ਲੜਕੀ ਦੇ ਨਾਨਾ ਨਾਨੇ ਜਾਂ ਦਾਦਾ ਦਾਦੀ ਮੈਨੂੰ ਮਿਲ ਲੈਣੇ ਉਹ ਪੁੱਛਦੇ ਨੇ ਮੈਨੂੰ ਕਿ ਤੂੰ ਪਤਾ ਕਰੀ ਨਾਨਕ ਸਰ ਮਤਲਬ ਕਿ ਇਸ ਤਰ੍ਹਾਂ ਕੋਈ ਇਸ ਲੜਕੀ ਤੇ ਜਿਸ ਵੀ ਉਹ ਕਿੱਥੇ ਹੈ ਤਾਂ ਮੈਂ ਲਖੀ ਬੱਬੇ ਨਾਲ ਗੱਲ ਕਰੀ ਤਾਂ ਇਹਨੇ ਮੈਨੂੰ ਚੁੱਪ ਕਰਾ ਦਿੱਤਾ ਬੋਲੇ ਨਹੀਂ ਉਹਨਾਂ ਨੂੰ ਕੋਈ ਸਾਨੂੰ ਨਹੀਂ ਪਤਾ ਕੁਛ ਨਹੀਂ ਪਤਾ ਪਰ ਇਸ ਤੋਂ ਸਾਬਤ ਪਤਾ ਲਗਾ ਸਕਦੇ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ